ਸਤ ਸ੍ਰੀ ਅਕਾਲ ਜੀ ਐਨ ਜੀ ਕਿਦਾਂ ਸਾਰੇ ਠੀਕ ਠਾਕ ਹੋ ਜੀ ਅੱਜ ਆਪਣੇ ਕੋਲ ਇੱਕ ਵੀਡੀਓ ਕਲਿੱਪ ਜਿਹੜਾ ਜੀ ਪਰਸਨਲੀ ਕਿਸੇ ਭਰਾ ਨੇ ਜਿਹੜਾ ਉਹ ਸਾਨੂੰ ਭੱਲਿਆ ਤੇ ਉਹਨਾਂ ਨੇ ਆਖਿਆ ਜੀ ਇਹ ਵੇਖੋ ਜ਼ਰਾ ਤੇ ਇਹਦੇ ਉੱਤੇ ਆਪਣੇ ਵਿਚਾਰ ਰਿਵਿਊਜ਼ ਦਵੋ ਇਹ ਜੀ ਕੋਈ ਪਾਰਲੀਮੈਂਟ ਦੇ ਵਿੱਚ ਨੇ ਜੀ ਕਾਂਗਰਸ ਦੇ ਨੇ ਸ਼ਾਇਦ ਇਹਨਾਂ ਦਾ ਨਾਮ ਲੋਕ ਸਭਾ ਦੇ ਲੋਕ ਸਭਾ ਦੇ ਮਤਲਬ ਲੋਕ ਸਭਾ ਲੋਕ ਸਭਾ ਦੇ ਮੈਂਬਰ ਨੇ ਕਾਂਗਰਸ ਹੋਂ ਤੇ ਅਮਰਿੰਦਰ ਸਿੰਘ ਰਾਜਾ ਅਮਰਿੰਦਰ ਸਿੰਘ ਰਾਜਾ ਇਹਨਾਂ ਨੂੰ ਆਖਿਆ ਜਾਂਦਾ ਇਹਨਾਂ ਦਾ ਨਾਮ ਹੈ ਤੇ ਚਲੋ ਪਹਿਲੇ ਆਪਾਂ ਇਹਨਾਂ ਦਾ ਜਿਹੜਾ ਵੀਡੀਓ ਹੈ ਜਿਹੜੀ ਇਹਨਾਂ ਨੇ ਸਪੀਚ ਕੀਤੀ ਹੈ ਨਾ ਵਕਫ ਬੇਲ ਨੂੰ ਲੈ ਕੇ ਉਹਦੇ ਉੱਤੇ ਇਹਨਾਂ ਦੀ ਲੋਕ ਸਭਾ ਦੇ ਵਿੱਚ ਪਹਿਲੇ ਆਪਾਂ ਸਪੀਚ ਜਿਹੜੀ ਉਹ ਸੁਣਦੇ ਹਾਂ ਜੀ ਕਰੀਏ ਜੀ ਪਲੇ ਬਿਲਕੁਲ ਜੀ ਚਲੋ ਜੀ ਆਪਾਂ ਪਲੇ ਕਰਦੇ ਹਾਂ ਜੀ ਇਹਨੂੰ ਤੇ ਸਭ ਕੋ ਪਤਾ ਚਲ ਗਿਆ ਕਿ ਦੇਸ਼ ਦਾ ਮੁਸਲਮਾਨ ਹਮਾਰਾ ਸਾਥ ਨਹੀਂ ਦੇ ਰਹਾ हमने ਹਤਕੰਡੇ ਅਪਣਾ ਲਏ हमने ਆਰਐਸਐਸ ਦੀ ਨੀਤੀ ਅਪਣਾ ਲਈ ਅਸੀਂ ਡੰਡਾ ਅਪਣਾ ਲਿਆ दंगे हो गए लेकिन मुसलमान हमारे साथ आने के लिए तैयार नहीं है तो आपको किसी ने समझाया मुसलमान को अगर आपके बस में करना है ये आरएसएस की नीति नहीं अपनाएगा जितनी देर आप इनकी सास प्रणाली बंद नहीं करोगे जैसा आपने पंजाब में करने की कोशिश की किसान झुका नहीं पंजाब के लोग नहीं झुके सिख नहीं झुके तो आपने एमएसपी का झगड़ा अब तक डाला हुआ है कि किसान की पर नाली बंद कर दो तो पंजाब अपने आप झुक जाएगा अगर वक्त बोर्ड नहीं छीनोगे अगर जमीने नहीं छीनोगे तब तक, तक मुसलमान आपके सामने झुकने वाला नहीं है जान के मुसलमान को मारना चाहते हो जान के इस देश में मिनोरिटीज को खत्म करना ना इसको। आपको लगता है पहले मुस्लिम मारे गए फिर सिख हैं, फिर रहे हैं, ये आपकी सोच है मैं सरदार हूं मैं सरदार हूं और ऐसी कई उदाहरण हैं पंजाब के अंदर अगर किसी मुस्लिम के पास कब्रिस्तान नहीं था तो सरदारों ने अपनी जमीन देकर कब्रिस्तान बनाए ये कौन सा ये कौन सा अधिकार है कि मैं किसी को चीज दान देना चाहता हूं और इसको कौन बताएगा रिजू साहब ये बताएंगे कि ये प्रैक्टिसिंग मुस्लिम है जरूरी है आज गृह मंत्री साहब ने कहा गवर्नमेंट प्रॉपर्टी पर किसी का अधिकार नहीं है पंचायत की जमीन कोई दान नहीं दे सकता है मैं आपको इसके पीछे लोचा क्या है? इसके पीछे छुपा हुआ राज क्या है उन्नीस में जब बंटवारा हुआ था सैतालीस से लेकर 1954 तक सारी प्रॉपर्टी गवर्नमेंट के नाम हो गई थी उसके बाद 1954 में एक्ट बना तो वो एक्ट में सर्वे हुआ 1961 टू तो 1970 सर्वे किसने किया कलेक्टर ने अगर पंजाब की हरियाणा की हिमाचल की बात करूं तो डिविजनल कमिश्नर अंबाला बैठते थे उन्होंने सर्वे किया तहसीलदारों तो ने सर्वे किया तो वकफ बोर्ड को ये जमीन देने का काम किया अब क्या हो गया जैसे राहुल गांधी कर्नाटक कर में भाषण देते हैं गुजरात में मुकदमा दर्ज होता है सजा हो गई गवर्नमेंट की प्रॉपर्टी तो उन्नीस सौ सैतालीस और नाइनटीन फिफ्टी फोर में तो सारी प्रॉपर्टी गवर्नमेंट की थी अब एक बंदा खड़ा हो गया तो वो कहेगा कि यहाँ पर ये यह गवर्नमेंट की प्रॉपर्टी है डिस्प्यूट होगा तो आप यूज़र का अधिकार खत्म कर दोगे कि ये तो जमीन गवर्नमेंट की थी आप उसकी जमीन छीन लोगे ਯਾਰ ਕੀ ਬਾਤ ਹੈ ਬੜੀ ਤਗੜੀ ਸਪੀਚ ਕੀਤੀ ਹੈ ਯਾਰ ਲੱਗ ਰਿਹਾ ਸੀ ਨਾ ਲੋਕ ਸਭਾ ਚ ਬੈ ਕੇ ਸ਼ੇਰ ਧਾੜਨ ਦੇ ਆ ਮੈਂ ਨਾ ਸ਼ੇਰ ਜਿਵੇਂ ਗਰਜਣ ਰਿਹਾ ਹੁੰਦਾ ਨਾ ਉਵੇਂ ਮਤਲਬ ਬੜੀ ਤਗੜੀ ਸਪੀਚ ਸੀ ਯਾਰ ਹਾਂ ਸਹੀ ਗੱਲ ਪਹਿਲੇ ਤਾਂ ਸਲੂਟ ਹੈ ਯਾਰ ਇਹ ਸਰਦਾਰ ਸਭਰਾਹਮਣ ਦੱਸੇ ਕਿ ਸਾਰੀਆਂ ਬੰਵਾ ਜਿਹੜੀਆਂ ਕਲੀਅਰ ਦੇ ਵਿੱਚ ਨਹੀਂ ਉਹਨਾਂ ਸਾਰਿਆਂ ਦੇ ਨਾਲ ਜ਼ੁਲਮ ਹੋ ਰਿਹਾ ਇਕੱਲੇ ਮੁਸਲਮਾਨ ਸਿੱਖ ਦੇ ਨਾਲ ਨਹੀਂ ਹੋ ਰਿਹਾ ਹਾਂ ਬਿਲਕੁਲ ਉਹਨਾਂ ਨੇ ਕਿਹਾ ਪਹਿਲੇ ਮੁਸਲਮਾਨਾਂ ਨੂੰ ਅਗਰ ਤੁਸੀਂ ਨਹੀਂ ਕਰ ਸਕਦੇ ਤਾਂ ਪਤਾ ਹੈ ਕਿ ਤੁਹਾਡਾ ਸਾਥ ਉਹਨਾਂ ਨੇ ਨਹੀਂ ਦੇਣਾ ਸਿੱਖਾਂ ਨੇ ਤੁਹਾਡਾ ਸਾਥ ਨਹੀਂ ਦੇਣਾ ਤੇ ਤੁਸੀਂ ਇਹਨਾਂ ਨੂੰ ਮਾਰੋਗੇ ਮਾਈਨੋਰਟੀਜ਼ ਨੂੰ ਮੁਕਾਓ ਮੈਂ ਤੁਹਾਡਾ ਪ੍ਰੋਗਰਾਮ ਹੀ ਇਹ ਹੈ ਹਾਂ ਆਰਐਨ ਆਰਐਸਐਸ ਦਾ ਇੱਕੋ ਹੀ ਕੰਮ ਆ ਉਹਨਾਂ ਨੇ ਬਸ ਇਹੀ ਕੰਮ ਕਰਨਾ ਪੂਰੀ ਤੇ ਬਾਂਦਰ ਸੇਣਾ ਜਿਹੜੀ ਹੈ ਉਹ ਮਤਲਬ ਇਸੇ ਕੰਮ ਪਿੱਛੇ ਲੱਗੀ ਹੋਈ ਹੈ ਇੱਕ ਅਖੰਡ ਭਾਰਤ ਅਖੰਡ ਭਾਰਤ ਅਖੰਡ ਨਹੀਂ ਪਖੰਡ ਭਾਰਤ ਬਣਾਉਣਾ ਚਾਹੁੰਦੇ ਨੇ ਉਹਨਾਂ ਨੇ ਬਲਕਿ ਅਖੰਡ ਦਾ ਪਖੰਡ ਬਣਾ ਕੇ ਰੱਖਿਆ ਹੈ ਤੇ ਬਾਕੀ ਯਾਰ ਬੜਾ ਦਲੇਰ ਬੰਦਾ ਹੈ ਯਾਰ ਲੋਕ ਸਭਾ 'ਚ ਬਹਿ ਕੇ ਇਹਨੇ ਮਤਲਬ ਬੜੀ ਤਗੜੀ ਸਪੀਚ ਦਿੱਤੀ ਹੈ ਇਹਨਾਂ ਦਾ ਥੋੜਾ ਜਿਹਾ ਨਾਮ ਦੀ ਬਾਇਓਗ੍ਰਾਫੀ ਬਾਰੇ ਚੈੱਕ ਕਰੀਏ ਹੈ ਹਾਂ ਬਿਲਕੁਲ ਕੀ ਹੈ ਕੌਣ ਨੇ ਐਕਚੁਅਲੀ ਸਹੀ ਗੱਲ ਹੈ ਥੋੜਾ ਜਿਆਦਾ ਨਾਲ ਹੈ ਨਾ ਆਪਾਂ ਚੈੱਕ ਕਰ ਲਈਏ ਇਹ ਨੇ ਮਰਿੰਦਰ ਸਿੰਘ ਰਾਜਾ ਵਾਰਿੰਗ ਵਾਰਿੰਗ ਵਰਿੰਗ ਵਾਰਿੰਗ ਵਾਰਿੰਗ ਕੀ ਹੈ ਹੁਣ ਇਹ ਕੋਈ ਗੋਤ ਹੈ ਜਾਂ ਕੀ ਹੈ ਅੱਛਾ ਗੋਤ ਨਹੀਂ ਹੋਣੀ ਕੋਈ ਹੋਰ ਹੀ ਕੋਈ ਲਕਬ ਕੋ ਟਾਈਟਲ ਹੋਏਗਾ ਵਾਰਿੰਗ ਅੱਛਾ ਜੀ ਆਂਦੇ ਨੇ ਮਰਿੰਦਰ ਸਿੰਘ ਬਰਾੜ ਅੱਛਾ ਜੀ ਗੋਤ ਇਹਨਾਂ ਦੀ ਬਰਾੜ ਹੈ ਬਰਾੜ ਸਹੀ ਗਰਜਿਆ ਵੇ ਬਰਾੜ ਸਾਹਿਬ ਮੈਂ ਕਹਿੰਨਾ ਦਿਲ ਖੁਸ਼ ਕਰਦਾ ਰੂਹ ਖੁਸ਼ ਕਰਤੀ ਤੁਸੀਂ ਆਪਣੇ ਵੀ ਵੀਰ ਹੈਗੇ ਬਰਾਬਰ ਆਰ ਜਿਹੜੇ ਉਹ ਬਰਾੜ ਸਾਹਿਬ ਆਪਣਾ ਵੀ ਵੀਰਾ ਅੱਛਾ ਜੀ ਆਲਸੋ ਨੋਨ ਐਜ਼ ਅਮਰਿੰਦਰ ਸਿੰਘ ਰਾਜਾ ਵਾਰਿੰਗ অর ਰਾਜਾ ਵਾਰਿੰਗ ਇਜ਼ ਐਨ ਇੰਡੀਅਨ ਪੋਲੀਟੀਸ਼ੀਅਨ ਹੀ ਇਜ਼ ਅ ਮੈਂਬਰ ਆਫ ਪਾਰਲੀਮੈਂਟ ਲੋਕ ਸਭਾ ਐਂਡ ਪ੍ਰੈਜ਼ੀਡੈਂਟ ਆਫ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਅੱਛਾ ਜੀ ਪ੍ਰੈਜ਼ੀਡੈਂਟ ਨੇ ਠੀਕ ਹੈ ਜੀ ਇਹ 29 ਨਵੰਬਰ 1977 ਨੂੰ ਪੈਦਾ ਹੋਏ ਸਨ ਸ਼੍ਰੀ ਮੁਕਤਸਰ ਸਾਹਿਬ ਵਿੱਚ ਠੀਕ ਹੈ ਤੇ ਓਕੇ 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 ਮਿਨਿਸਟਰ ਆਫ ਟਰਾਂਸਪੋਰਟ ਆਫ ਪੰਜਾਬ 2021 ਤੋਂ 2022 ਮੈਂਬਰ ਆਫ ਦਾ ਪੰਜਾਬ ਅ ਲੈਜਿਸਲੇਟਿਵ ਅਸੈਂਬਲੀ ਦੇ ਰਹੇ ਨੇ 2012 ਤੋਂ 24 ਤੱਕ اچھا اچھا ਬੜੇ ਲੰਬੇ ਰਹੇ ਨੇ ਜੀ ਇਹ ਚਿਲड्रन ਵੇਅਰਿੰਗ ਅਚਾਨਾ ਦੇ ਬੱਚਿਆਂ ਦੇ ਨਾਮ ਆ ਗਏ ਨੇ ਠੀਕ ਹੈ ਅਗੇ ਅ ਇੰਡੀਅਨ ਨੈਸ਼ਨਲ ਕਾਂਗਰਸ ਪਾਰਟੀ ਮਤਲਬ ਕਾਂਗਰਸ ਦੇ ਮੈਂਬਰ ਨੇ ਜੀ ਇਹ ਮੈਂਬਰ ਆਫ ਲੋਕ ਸਭਾ ਤੇ ਬੜੀ ਤਗੜਾ ਬੋਲਦੇ ਨੇ ਵੀ ਬਹੁਤ ਸੋਹਣਾ ਮਤਲਬ ਬੋਲਣ ਦਾ ਇਸ਼ਾਰਾ ਦਿੱਤਾ ਸੱਚਾ ਨਾ ਭਾਈ ਸੱਚ ਬੋਲਿਆ ਤੇ ਦੇਖੋ ਭਾਈ ਸੱਚ ਫਿਰ ਖਲੋ ਕੇ ਉੱਥੇ ਗੱਲ ਕਰਨੀ ਕਿ ਲੋਕ ਸਭਾ ਦੇ ਵਿੱਚ ਆ ਓਪੋਨੈਂਟ ਜਿਹੜੇ ਨੇ ਜਿੱਥੇ ਪਰਲੇ ਜਿਹੜੇ ਨੇ ਬੀਜੇਪੀ ਵਾਲੇ ਵੀ ਬੈਠੇ ਨੇ ਤੇ ਉਹਨਾਂ ਦਾ ਮੂੰਹ ਉੱਥੇ ਭੰਨਿਆ ਬਿਲਕੁਲ ਇਹ ਉਹੀ ਸਾਫ ਹੋ ਗਿਆ ਭਾਈ ਜਨ ਪਾਣੀ 'ਚ ਰਹਿ ਕੇ ਮગર ਮਛਨਾ ਵੈਰ ਲਿਆ ਉਹਨਾਂ ਨੇ ਔਰ ਵੇਖੋ ਕਿ ਬੜੀ ਤਗੜੀ ਸਪੀਚ ਸੀ ਉਹਦੇ ਵਿੱਚ ਕੋਈ ਸ਼ੱਕ ਨਹੀਂ ਉਹਨਾਂ ਨੇ ਆਪਣੀ ਜਿਹੜੀ ਦਿਲ ਦੀ ਪੜਾਅ ਸੀ ਉਹ ਵੀ ਕੱਢੀ ਹੈ ਔਰ ਪੂਰੇ ਤਰੀਕੇ ਨਾਲ ਉਹਨਾਂ ਨੇ ਜਿਹੜਾ ਮਿਨੋਰਟੀਜ਼ ਦਾ ਸਾਥ ਦਿੱਤਾ ਉਹਨਾਂ ਨੇ ਆਖਿਆ ਕਿ ਤੁਹਾਡਾ ਸ਼ੇਵਾ ਇਹ ਹੈ ਕਿ ਤੁਸੀਂ ਚਾਹੁੰਦੇ ਹੀ ਹੋ ਕਿ ਪਹਿਲੇ ਜਿਹੜਾ ਮਿਨੋਰਟੀਜ਼ ਹੈ ਇਹਨਾਂ ਦੇ ਸੰਗੀ ਘੁੱਟ ਕੇ ਇਹਨਾਂ ਨੂੰ ਮਾਰੀਏ ਤੇ ਫਿਰ ਜਿਹੜਾ ਹੈ ਬਾਕੀ ਬੜੀ ਤਗਲੀ ਸਪੀਚ ਜੀ ਹਾਂ ਸਹੀ ਗੱਲ ਹੈ ਸਲੂਟ ਹੈ ਉਹਨੂੰ ਯਾਰ ਇਸ ਭਰਾ ਨੂੰ ਸਲੂਟ ਹੈ ਪਹਿਲੇ ਕਹਿੰਦਾ ਮੁਸਲਮਾਨ ਮਕਾ ਦਿਓ ਫਿਰ ਸਿੱਖਾ ਲਾ ਦਿਓ ਤੇ ਕ੍ਰਿਸਟਿਅਨ ਮਕਾ ਦਿਓ ਮਤਲਬ ਕਿ ਜਿਹੜਾ ਜਿਹੜਾ ਉਹ ਯਾਰ ਆਰਐਸਐਸ ਦਾ ਜਿਹੜਾ ਸ਼ੇਵਾ ਹੈ ਨਾ ਉਹ ਇਹ ਹੈ ਜੀ ਹਿੰਦੂ ਰਾਸ਼ਟਰਵਾਦ ਨੇ ਜੀ ਅਸੀਂ ਬਣਾਉਣਾ ਹੈ ਕਿ ਉਹਨਾਂ ਨੇ ਜੀ ਸਾਰਿਆਂ ਵਾਸਤੇ ਮੁਲਕ ਹੈ ਨੇ ਠੀਕ ਹੈ ਅਸੀਂ ਆਪਣਾ ਹੀ ਸਾਡਾ ਹੀ ਰਾਸ਼ਟਰ ਹੈ ਸਾਰੇ ਸਾਡੇ ਥੱਲੇ ਦੱਬ ਗਏ ਨੇ ਸਾਰੇ ਥੱਲੇ ਦੱਬ ਗਏ ਨੇ ਮਤਲਬ ਇਹ ਉਹਨਾਂ ਦਾ ਇੱਕ ਆਪਣਾ ਹੀ ਸਰੂਰ ਹੋਵੇ ਆਪਣੀ ਇੱਕ ਮਾਹੌਲ ਹੋਵੇ ਬਸ ਉਹ ਚਾਹੁੰਦੇ ਇਹ ਤੇ ਉਹ ਆਪਾਂ ਇੱਕ ਵੀਡੀਓ ਵੇਖੀ ਸੀ ਫਿਰ ਹਸਾ ਜਾਂਦਾ ਕੀ ਨਾਸੀ ਆ ਰੋ ਤਾਰੀ ਬਾਬਾ ਤਾਰੀ ਬਾਬਾ ਨੇ ਜਦੋਂ ਜਾ ਕੇ ਰਾਜਸਥਾਨ ਦੇ ਵਿੱਚ ਤੇ ਉੱਥੇ ਢਾਬਾ ਪਾਇਆ ਸੀ ਆਹੋ ਕੈਸੇ ਕਿਸੇ ਸੁਣਾਉਂਦਾ ਹੈ ਇਹ ਕਹਾਣੀ ਹੁਕੂ ਇਹ ਸਰਦਾਰ ਹੁਕੂ ਕਹਿੰਦਾ ਕਹਿੰਦਾ ਸੀ ਇਹ ਸਰਦਾਰ ਚਲੀ ਯਹਾਂ ਸੇ ਹੁਕੂ ਅਮਰ ਅੱਜ ਨਹੀਂ ਜਾਂਦਾ ਸੁਕੂ ਤਾਂ ਰਾਜ ਤੋਂ ਆਦ ਗਿਆ ਅੱਜ ਨਹੀਂ ਜਾਂਦਾ ਸੁਕੂ ਉਦੋਂ ਸਰਦਾਰ ਸਾਹਿਬ ਬਸ ਪਾਰਾ ਹਾਈ ਕੀ ਚੀ ਵੈ ਦੀ ਕਹਿੰਦਾ ਰੱਖ ਕੇ ਬੰਜੀ ਤੋਂ ਲੰਮਾ ਪਾ ਕੇ ਤੋਂ ਗੋਡਾ ਭੇਰਿਆ ਤੇ ਇਹਨਾਂ ਦੀ ਜਿਹੜੀ ਬਹਾਦਰੀ ਆ ਉਹ ਸਾਰੀ ਉੱਥੇ ਨਿਕਲ ਆਉਂਦੀ ਹੈ ਪਤਾ ਲੱਗ ਜਾਂਦਾ ਕਿ ਕਿੰਨੇ ਕੁ ਬਾਦਰ ਨੇ ਅੱਛਾ ਫਿਰ ਬੰਦੂਕ ਤੋਂ ਵੀ ਨਹੀਂ ਪਿਸਤੌਲ ਤੋਂ ਵੀ ਡਰਦੇ ਫਿਰ ਸਰਦਾਰਾਂ ਉਹਨਾਂ ਨੇ ਜਿਹੜੀਆਂ ਤਲਵਾਰਾਂ 5 ਫੁੱਟੀਆਂ ਲਾਈਆਂ ਹੁੰਦੀਆਂ ਨਾ ਉਹ ਉਹਨਾਂ ਤੋਂ ਡਰਦੇ ਆ ਫਿਰ ਜਦੋਂ ਗੱਲ ਆ ਗਈ ਨਾ ਫਿਰ ਉਸ ਸਰਦਾਰ ਤੋਂ ਡਰਦੇ ਆ ਆਗੇ ਆਪਣੇ ਜੋਬਣ ਭੇਜਦੇ ਫਿਰ ਫੜ ਕੇ ਹਲਾਵੀ ਦੇ ਆ ਨਾ ਫਿਰ ਤਿਰਪਾਨ ਤੋਂ ਕਿਰਪਾਨ ਤੋਂ ਡਰਦੇ ਆ ਗਿਆ ਫਿਰ ਕਹਿੰਦੇ ਆ ਸਰਦਾਰ ਅੱਛਾ ਯਾਰ ਬਾਕੀ ਬਾਕੀ ਗੱਲਾਂ ਦੀਆਂ ਗੱਲਾਂ ਦੇਖੋ ਦੋ ਕਿਰਪਾਨ ਲੈ ਜਾਓ ਹਰ ਕੌਮ ਨੂੰ ਉਹ ਚਾਹੇ ਸਿੱਖ ਹੈ ਮੁਸਲਿਮ ਹੈ ਹਿੰਦੂ ਹੈ ਇਸਾਈ ਹੈ ਕੋਈ ਵੀ ਹੈ ਵੇਖੋ ਜੀ ਉਹ ਆਪਣੇ ਅ ਅਕੋਰਡਿੰਗਲੀ ਆਪਣੇ ਰਿਲੀਜੀਅਸ ਦੇ ਅਕੋਰਡਿੰਗਲੀ ਉਹਨੂੰ ਪ੍ਰੈਕਟਿਸ ਕਰਨ ਦਾ ਪੂਰਾ ਹੱਕ ਹੈ ਉਹਨੂੰ ਰਹਿਣ ਦਾ ਪੂਰਾ ਹੱਕ ਹੈ ਹਰ ਥਾਂ ਤੇ ਇਹ ਨਹੀਂ ਕਿ ਤੁਸੀਂ ਇਸ ਤਰ੍ਹਾਂ ਕਰ ਦੋਗੇ ਤੇ ਬਾਕੀ ਇਹ ਹੈ ਕਿ ਜੇ ਧੱਕਾ ਕਰੋਗੇ ਤੇ ਫਿਰ ਜਵਾਬ ਤੇ ਮਿਲੇਗਾ ਫਿਰ ਜਵਾਬ ਤੇ ਆਉਣਾ ਹੀ ਆਉਣਾ ਹੈ ਫਿਰ ਕਿਉਂਕਿ ਇਹੋ ਜੇ ਪੰਜਾਬੀ ਭਰਾ ਜਿਹੜੇ ਨੇ ਇਹੋ ਜੇ ਸਰਦਾਰ ਜਿਹੜੇ ਨੇ ਉਹਨਾਂ ਨੂੰ ਸਲਾਮ ਹੈ ਸਲੂਟ ਹੈ ਕਿਉਂ ਉਹਨਾਂ ਦਾ ਮੂੰਹ ਭੰਨਣ ਵਾਸਤੇ ਹਰ ਥਾਂ ਤੇ ਬੈਠੇ ਨੇ ਤੇ ਇਹਨਾਂ ਨੂੰ ਭਰਪੂਰ ਜਵਾਬ ਜਿਹੜਾ ਦੇਂਦੇ ਰਹਿਣਗੇ ਬਿਲਕੁਲ ਬਿਲਕੁਲ ਸਹੀ ਗੱਲ ਚਲੋ ਬਾਕੀ ਆ ਪਿਆਰ ਮੁਹੱਬਤ ਪੀਸ ਅਮਨ ਦੇ ਨਾਲ ਰਹਿਣਾ ਚਾਹੀਦਾ ਜੀ ਸਕੂਨ ਨਾਲ ਤੇ ਸ਼ਾਂਤੀ ਹੋਣੀ ਚਾਹੀਦੀ ਹਰ ਪਾਸੇ ਬਾਕੀ ਆਪਾਂ ਅਗਲੇ ਵੀਡੀਓ ਚ ਆਉਨੇ ਆ ਜੀ ਪੰਜਾਬ ਨੂੰ ਰੱਬ ਚੜ੍ਹਦੀ ਕਲਾ ਚ ਰੱਖੇ ਹੱਸਦੇ ਰਹੋ ਵਸਦੇ ਰਹੋ ਪੰਜਾਬ ਜਿੰਦਾਬਾਦ ਪੰਜਾਬੀਅਤ ਜਿੰਦਾਬਾਦ